ਲਓ ਜੀ, ਵੀਡੀਓ ਦੇਖਿਓ ਜੀ, ਬੜਾ ਜ਼ਬਰਦਸਤ ਹੈ। ਮਿਲ ਗਏ ਸਾਨੂੰ ਬੇਬੇ ਨਛੱਤਰ ਕੌਰ ਜੀ ਔਰ ਬੜਾ ਜ਼ਬਰਦਸਤ ਵੀਡੀਓ ਹੈ। ਪਿੰਡ ਚਤਾਮਲੇ 'ਚ ਅਸੀਂ ਖੜੇ ਹਾਂ ਜੀ। ਗੱਲ ਸੁਣਿਓ ਬੜੇ ਧਿਆਨ ਨਾਲ ਜੀ। ਇਹ ਹੈਗੇ ਜੀ ਬੇਬੇ ਨਛੱਤਰ ਕੌਰ ਤੇ ਇਹ ਹੈਗੇ ਜੀ ਬੇਬੇ ਅਜੈਬ ਕੌਰ ਜੀ। ਔਰ ਦੇਖੋ ਧਿਆਨ ਨਾਲ ਦੋਹਾਂ ਨੂੰ ਜੀ। ਆਹ ਦੇਖੋ ਜੀ, ਭੈਣਾਂ ਲੱਗਦੀਆਂ, ਬਿਲਕੁਲ ਭੈਣਾਂ ਲੱਗਦੀਆਂ, ਪਰ ਇੱਕ ਸੱਸ ਹੈ ਤੇ ਇੱਕ ਨੂੰਹ ਹੈ ਜੀ। ਆਹ ਦੇਖੋ ਜੀ, ਕਮਾਲ ਦੀ ਗੱਲ ਹੈ ਜੀ। ਮੈਂ ਕਹਿੰਦਾ ਪਤਾ ਹੀ ਨਹੀਂ ਲੱਗਿਆ ਸਾਨੂੰ ਵੀ ਸੱਸ ਕੌਣ ਹੈ ਕਿ ਨੂੰਹ ਕੌਣ ਹੈ ਜੀ। ਅੱਜ ਅਸੀਂ ਇਹਨਾਂ ਤੋਂ ਹੀ ਪੁੱਛਣਾ ਲੋਕਾਂ ਤੋਂ ਜੀ। ਆਹ ਦੱਸਿਓ ਜੀ, ਕਰਿਓ ਕਮੈਂਟ ਜੀ, ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਬੇਬੇ ਨਛੱਤਰ ਕੌਰ ਹੈ ਜੀ, ਬੇਬੇ ਅਜੈਬ ਕੌਰ ਹੈ ਜੀ। ਔਰ ਦੋਨੋਂ ਜਿਹੜੀਆਂ ਬੜੀਆਂ ਕਮਾਲ ਦੀਆਂ ਸ਼ਖਸੀਅਤਾਂ ਜੀ ਅਤੇ ਨਾਲ ਇਹਨਾਂ ਦਾ ਸਾਰਾ ਪਰਿਵਾਰ ਹੈ ਜੀ। ਦੇਖੋ ਜੀ, ਪਿੰਡ ਚਤਾਮਲੇ ਚ ਪਹੁੰਚ ਗਏ ਜੀ, ਜਿੱਥੇ ਸਾਨੂੰ ਕੋਈ ਦੱਸ ਪਾ ਦਿੰਦਾ ਨਾ ਜੀ ਕਿ ਇੱਥੇ ਬਜ਼ੁਰਗ ਬੜੇ ਖਾਸ, ਬੜੇ ਅਹਿਮ ਰਹਿੰਦੇ ਆ। ਵੈਸੇ ਤਾਂ ਬਜ਼ੁਰਗ ਸਾਰੇ ਹੀ ਖਾਸ ਤੇ ਅਹਿਮ ਹੁੰਦੇ ਆ, ਪਰ ਆਹ ਬੜਾ ਜ਼ਬਰਦਸਤ ਕੰਮ ਹੈ ਜੀ, ਕਿਉਂਕਿ ਐਡਾ ਵਧੀਆ ਪਰਿਵਾਰ ਹੈ ਜੀ। ਔਰ ਪੰਜ ਛੇ ਘਰ ਇਸ ਗਲੀ ਦੇ ਵਿੱਚ ਚਤਾਮਲੇ 'ਚ ਇਹਨਾਂ ਦੇ ਹੀ ਹੈ ਜੀ। ਔਰ ਇਹਨਾਂ ਦੇ ਬੇਟਾ ਜੀ ਖੜੇ ਜੀ ਪਿੱਛੇ ਜੀ। ਆਹ ਦੇਖੋ, ਸਾਰਾ ਪਰਿਵਾਰ ਖੜਾ ਜੀ। ਗੱਲਾਂ ਬਾਤਾਂ ਬਹੁਤ ਹੋਣੀਆਂ ਪੰਜਾਬੀ ਵਿਰਸੇ ਦੀਆਂ, ਪਰ ਇੱਕ ਕੰਮ ਕਰਿਓ ਜੀ, ਬੇਬੇ ਨਛੱਤਰ ਕੌਰ ਆ ਹੈ ਜੀ। ਇਹਨਾਂ ਦੀ ਇੰਟਰੋਡਕਸ਼ਨ ਪਹਿਲਾਂ ਤਾਂ ਕਰਾਈ ਮੈਂ ਤੁਹਾਨੂੰ, ਕਿਉਂਕਿ ਤੁਹਾਨੂੰ ਪਤਾ ਹੈ ਸਾਡੀ ਵਲੌਗਿੰਗ ਦੇ ਇੱਕ ਖਾਸ ਪਾਤਰ ਸਿੰਬਲ ਝੱਲੀਆਂ ਤੋਂ ਬੇਬੇ ਨਛੱਤਰ ਕੌਰ ਦੇ ਵੀਡੀਓ ਬੜੇ ਵਾਇਰਲ ਹੁੰਦੇ ਆ। ਤੇ ਆ ਸਾਨੂੰ ਹੁਣ ਦੂਜੇ ਬੇਬੇ ਨਛੱਤਰ ਕੌਰ ਮਿਲ ਗਏ। ਪਛਾਣ ਹੀ ਨਹੀਂ ਹੁੰਦੇ ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਹੈ ਵਾਹ ਜੀ ਵਾਹ, ਇੱਕੋ ਜਿਹੇ ਹੀ ਹੈ ਤੁਸੀਂ ਤਾਂ। ਹੈ ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ। ਦੇਖੋ, ਆਪਾਂ ਨਾ ਜੀ ਦੱਸਣਾ ਨਹੀਂ ਅੱਜ, ਪੁੱਛਾਂਗੇ, ਇਹ ਕਮੈਂਟ ਕਰਨਗੇ, ਸਾਰੇ ਕਮੈਂਟ ਕਰਨਗੇ। ਤੁਸੀਂ ਤਾਂ ਨੂੰਹਾਂ ਇਹਨਾਂ ਦੀ ਸਾਰੀਆਂ ਜੀ। ਆਹ ਦੇਖੋ ਜੀ, ਬੜਾ ਸਿਸਟਮ ਹੈ, ਬੜਾ ਵਧੀਆ ਜੀ। ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਪਿੰਡ ਚਤਾਮਲੇ ਤੋਂ ਬਣ ਰਿਹਾ ਜੀ। ਹੋਰ ਕੀ ਹਾਲ ਚਾਲ ਹੈ? ਸਿਹਤਾਂ ਸੁੱਤਾਂ ਠੀਕ ਹੈ?
ਠੀਕ ਆ, ਠੀਕ ਆ, ਚੱਲੀ ਜਾਂਦਾ।
ਹੈਂ? ਤੁਸੀਂ ਤਾਂ ਪੁਰਾਣਾ ਵਿਰਸਾ ਸਾਰਾ ਦੇਖਿਆ ਹੋਇਆ ਜੀ।
ਦੇਖਿਆ ਹੋਇਆ।
ਚੱਕੀਆਂ ਚੁੱਕੀਆਂ ਚਲਾਈਆਂ ਹੋਈਆਂ?
ਬਥੇਰੀਆਂ ਉੱਖਲੀਆਂ ਚੱਕੀਆਂ।
ਅੱਛਾ।
ਪੀਹੀ ਦੀਆਂ। ਹਾਂ, ਬਹੁਤ।
ਚਲਾਈਆਂ ਚੱਕੀਆਂ ਜੀ?
ਕਿਆ ਅੰਤ ਛੱਡਾ, ਆਟਾ ਪੀਹ ਪੀਹ ਕੇ ਰੋਟੀਆਂ ਪਕਾਈਆਂ।
ਅੱਛਾ, ਆਟਾ ਪੀਹ ਪੀਹ ਕੇ ਰੋਟੀਆਂ
ਹਾਂ, ਜਵਾਰ ਦੀਆਂ ਰੋਟੀਆਂ ਵੀ ਖਾਧੀਆਂ ਸੀ।
ਅੱਛਾ, ਜਵਾਰ ਦੀਆਂ ਰੋਟੀਆਂ ਵੀ ਖਾਧੀਆਂ?
ਉਹ ਵੀ ਖਾਧੀਆਂ। ਖਾਣੀਆਂ ਪਈਆਂ।
ਵਾਹ ਜੀ ਵਾਹ। ਹਾਂਜੀ।
ਠੀਕ ਹੈ, ਠੀਕ ਹੈ।
ਆਹ ਤਾਂ ਬਹੁਤ ਵਧੀਆ ਹੈ। ਅੱਛਾ, ਇੱਕ ਇਹ ਪੁਰਾਣੇ ਸਮੇਂ ਦੇ ਵਿੱਚ ਖਾਣ ਪੀਣ ਦਾ ਕਿੱਦਾਂ ਦਾ ਹੁੰਦਾ ਸੀ ਸਿਸਟਮ ਹੋਰ?
ਖਾਣ ਪੀਣ ਦਾ
ਖਾਣ ਪੀਣ ਵਧੀਆ ਹੁੰਦਾ ਸੀ।
ਅੱਛਾ।
ਹਾਂ।
ਵਧੀਆ ਸੀ, ਤਾਂ ਹੀ ਤਾਂ ਕਾਇਮ ਹੈ ਤੁਸੀਂ, ਤਾਂ ਹੀ ਕਾਇਮ ਹੈ। ਆਹ ਦੇਖੋ ਜੀ, ਸੱਸ ਤੇ ਨੂੰਹ ਖੜੀ ਹੈ ਜੀ, ਤਾਂ ਹੀ ਕਾਇਮ ਹੈ ਤੁਸੀਂ, ਹੈ ਜੀ।
ਮੂਹਰੇ ਆਈਆਂ ਰਹਿ ਗਈਆਂ, ਬੁੜੀਆਂ ਕਾਇਮ ਹੈ।
ਹਾਂ, ਮੂਹਰੇ ਵਾਲੀਆਂ ਰਹਿ ਗਈਆਂ, ਬੁੜੀਆਂ ਕਾਇਮ ਹੈ।
ਹੋਰ ਕਿਆ?
ਇਹ ਤਾਂ ਦੋਹੇ ਕਾਇਮ ਹੈ ਪੂਰੀ, ਹੈ ਨਾ?
ਦੋਹੇ ਕਾਇਮ ਆ।
ਦਿਲ ਲੱਗਿਆ ਰਹਿੰਦਾ ਇਹਨਾਂ ਦਾ ਆਪਸ 'ਚ।
ਹਾਂ, ਬਸ।
ਗੱਪਾਂ ਸ਼ੱਪਾਂ ਖੂਬ ਮਾਰਦੀਆਂ ਇਹ।
ਸਾਰੇ ਗੇੜਾ ਕੱਢ ਕੇ ਆਉਂਦੀ ਆ, ਉਹ ਤਾਂ ਬਹੁਤ ਘੁੰਮਦੀ ਆ, ਇਹ ਅੰਦਰ ਹੀ ਰਹਿੰਦੀ ਆ।
ਅੱਛਾ, ਇਹ ਅੰਦਰ ਰਹਿੰਦੀ ਆ, ਆਪ ਘੁੰਮਦੇ।
ਇਹਨੂੰ ਘੱਟ ਸੁਣਦਾ।
ਉਹ ਜਾਣ ਕੇ ਕਰਦੇ ਆ, ਉਹ ਸੁਣਦਾ ਬਹੁਤ ਹੈ। ਜਿਹੜੀ ਗੱਲ ਮਤਲਬ ਦੀ ਉਹੀ ਸੁਣਦਾ। ਦੇਖੋ, ਇਹ ਕਹਿੰਦੇ ਘੱਟ ਸੁਣਦਾ, ਤੂੰ ਸੁਣਦੇ ਤਾਂ ਪੂਰਾ ਹੈ ਤੁਸੀਂ।
ਥੋੜਾ ਹੀ ਸੁਣਦਾ, ਬਹੁਤਾ ਨਹੀਂ ਸੁਣਦਾ।
ਹਾਂ, ਵਧੀਆ ਵਧੀਆ ਗੱਲਾਂ ਸੁਣ ਲੈਣੀਆਂ।
ਵਧੀਆ ਹੈ ਭਾਈ।
ਵਧੀਆ ਵਧੀਆ ਗੱਲਾਂ ਸੁਣ ਲੈਣੀਆਂ।
ਵਧੀਆ, ਵਧੀਆ।
ਹਾਂ, ਠੀਕ ਹੈ, ਠੀਕ ਹੈ, ਠੀਕ।
ਇੱਕ ਇਹ ਹੋਰ, ਇਹ ਨੀ ਮਾਤਾ ਨੂੰ ਕੋਈ ਗੱਲ ਨਹੀਂ, ਇਹ ਬੇਬੇ ਤੋਂ ਸਾਨੂੰ ਜਿਹੜੀ ਵੀ ਮਰਜ਼ੀ ਪਿੰਡ ਦੀ ਖਬਰ ਤਾਂ ਪਤਾ ਲੱਗਦੀ ਹੈ।
ਅੱਛਾ, ਖਬਰਾਂ ਸਾਰੀਆਂ?
ਹਾਂ।
ਆ ਲਓ ਜੀ, ਗੂਗਲ ਬੇਬੇ, ਕਹਿੰਦੇ ਗੂਗਲ ਬੇਬੇ ਪਿੰਡ ਦੀਆਂ ਸਾਰੀਆਂ ਖਬਰਾਂ ਜੀ, ਚਿਤਾਮਲੇ ਦੀਆਂ ਸਾਰੀਆਂ ਖਬਰਾਂ। ਅੱਛਾ, ਸਾਰੀਆਂ ਖਬਰਾਂ ਪਤਾ ਚੱਲ ਜਾਂਦੀਆਂ?
ਪਤਾ ਘਰ ਬੈਠੀ ਨੂੰ ਪਤਾ ਲੱਗ ਜਾਂਦਾ ਮੇਰਾ।
ਟੀਵੀ ਟੂਵੀ ਲਾਉਣ ਦੀ ਲੋੜ ਨਹੀਂ ਫਿਰ?
ਨਹੀਂ ਨਹੀਂ, ਮੈਨੂੰ ਆਪੇ ਦੱਸ ਜਾਂਦੀ ਹੈ ਯਾਰ।
ਨਾ ਟੀਵੀ ਦੀ ਨਾ ਰੇਡੀਓ ਦੀ?
ਨਾ, ਨਾ ਮੈਂ ਦੇਖਦੀ ਹਾਂ, ਨਾ ਮੈਂ ਸੁਣਦੀ ਹਾਂ।
ਅੱਛਾ, ਇਹ ਸਾਰੀਆਂ ਖਬਰਾਂ ਤੁਸੀਂ ਰੱਖਦੇ ਆ ਪੂਰੀਆਂ।
ਹਾਂ ਬਸ।
ਆ ਸਹੀ ਗੱਲ ਕਹਿੰਦੇ ਸਾਰੀਆਂ ਖਬਰਾਂ ਜੀ ਹੈ। ਆਹ ਤਾਂ ਬੜੀ ਨਵੀਂ ਜਿਹੀ ਗੱਲ ਦੱਸਦੀ, ਕਹਿੰਦੇ ਸਾਰੀਆਂ ਖਬਰਾਂ ਹੈ।
ਹਾਂਜੀ।
ਆਹ ਦੇਖੋ ਨਵੀਂ ਜਨਰੇਸ਼ਨ ਵੀ ਖੜੀ ਹੈ ਜੀ, ਤੁਹਾਡੇ ਪਿੰਡ ਦੇ ਵਿੱਚ ਆਏ ਆ ਜੀ। ਆਹ ਦੇਖੋ ਸੱਸ ਨੂੰਹ ਦੀ, ਲੋਕਾਂ ਨੇ ਕਰਨਾ ਕਮੈਂਟ, ਮੈਂ ਸਾਡੇ ਤੋਂ ਤਾਂ ਪਛਾਣ ਹੀ ਨਹੀਂ ਹੋਏ ਵੀ ਕੌਣ ਸੱਸ ਹੈ ਤੇ ਕੌਣ ਨੂੰਹ ਹੈ ਜੀ। ਕਮਾਲ ਦੀ ਗੱਲ ਹੈ। ਹਾਂ ਲਓ ਜੀ, ਪੋਤ ਨੂੰਹ ਹੈ।
ਇਹ ਮੇਰੀ ਪੋਤ ਨੂੰਹ ਹੈ।
ਹਾਂ, ਪੋਤ ਨੂੰਹ ਹੈ, ਤਾਂ ਹੀ
ਹਾਂ,
ਉਹ ਪੁੱਤ ਨੇ ਉਹ ਖੜੀਆਂ ਦੋ
ਸੰਗਦੀਆਂ ਤੁਹਾਡੇ ਤੇ ਇਹ
ਇੱਕ ਆ ਪਿੱਛੇ ਖੜੀ ਹੈ।
ਦੋ ਖੜੀਆਂ ਪਿੱਛੇ ਖੜੀ।
ਦਬਕਾ ਦੁਬਕਾ ਰੱਖਿਆ ਹੋਇਆ ਹੈ, ਤਾਂ ਹੀ ਸੰਗਦੀਆਂ, ਬੋਲੀਆਂ ਨਹੀਂ
ਹਾਂ, ਹੈਗਾ ਹੈਗਾ
ਆਏਗਾ
ਉਹ।
ਹੈਗਾ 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 ਹੈਗਾ।
ਹਾਂ ਹੈਗਾ ਦਬਕਾ ਹੈਗਾ ਜੀ, ਹਜੇ ਕਾਇਮ ਹੈ ਦਬਕਾ ਪੂਰਾ।
ਦਬਕਾ ਪੂਰਾ ਇਹਦਾ। ਹਾਂ,
ਬੋਲਦੀ ਹੀ ਨਹੀਂ
ਹਾਂ
ਬੋਲੇ ਨਹੀਂ ਸਕਦੀਆਂ, ਬੋਲੇ ਨਹੀਂ ਸਕਦੀਆਂ ਉਹ, ਨਹੀਂ ਬੋਲ ਸਕਦੀਆਂ, ਨਹੀਂ ਬੋਲ ਸਕਦੀਆਂ।
ਉਹ, ਮੈਂ ਮਾਈਕ ਕੀਤਾ ਬੋਲੀਆਂ ਹੀ ਨਹੀਂ ਉਹ, ਬੋਲ ਹੀ ਨਾ ਸਕਦੀਆਂ। ਹਾਂ ਅੱਛਾ,
ਜੇ ਵੀ ਇਹਦਾ ਦਬਕਾ ਤਾਂ ਤਾਂ ਹੀ ਤਾਂ ਅਸੀਂ ਸੁੱਕੇ ਤੇ ਬੀਜ ਬਣ ਗਈਆਂ।
ਹਾਂ ਅੱਛਾ ਅੱਛਾ, ਹੁਣ ਵੀ ਹੈਗਾ।
ਇਹਦਾ ਦਬਕਾ ਸਾਡੇ ਕੋਲ ਬਹੁਤ ਆ। ਹਾਂ, ਨਾ ਹੁਣ ਤਾਂ ਘੱਟ ਆ, ਬਹੁਤ ਨੂੰ ਡਰਦੀ ਆ ਸੱਚ ਨਹੀਂ।
ਅੱਛਾ, ਹੁਣ ਸਿਆਣਦੀਆਂ ਨਹੀਂ ਤੁਸੀਂ ਮੈਨੂੰ ਲੱਗਦਾ।
ਹਾਂ, ਨਾ ਅਸੀਂ ਤਾਂ ਸਿਆਣਦੀਆਂ, ਬਹੁਤ ਨੂੰ ਨਹੀਂ ਸਿਆਣਦੀਆਂ।
ਹਾਂ,
ਅੱਛਾ, ਨਹੀਂ ਨਹੀਂ ਜੀ, ਦੇਖੋ ਹਾਸਾ ਠੱਟਾ ਹੋ ਰਿਹਾ ਹੈ, ਇਹ ਕੋਈ ਦੇਖੋ ਪਿਆਰ ਮੁਹੱਬਤ ਦੀ ਗੱਲ ਹੈ। ਇਸ ਪਰਿਵਾਰ ਦੇ ਵਿੱਚ ਬਹੁਤ ਪਿਆਰ ਹੈ ਔਰ ਸਭ ਤੋਂ ਵਧੀਆ ਸਾਨੂੰ ਗੱਲ ਲੱਗੀ ਕਿ ਆਪਸ ਦੇ ਵਿੱਚ ਖੁਸ਼ਨੁਮਾ ਰਹਿੰਦੇ ਆ। ਇਹ ਹੈ ਵੱਡੀ ਗੱਲ ਜੀ। ਜਿਨ੍ਹਾਂ ਪਰਿਵਾਰਾਂ 'ਚ ਖੁਸ਼ਨੁਮਾ ਰਹਿੰਦੇ ਨੇ ਲੋਕ, ਜਿਨ੍ਹਾਂ ਪਰਿਵਾਰਾਂ 'ਚ ਪਰਿਵਾਰ ਦੇ ਮੈਂਬਰਸ ਇੱਕ ਦੂਜੇ ਦਾ ਸਤਿਕਾਰ ਵੀ ਕਰਦੇ ਨੇ ਤੇ ਹਾਸਾ ਠੱਠਾ ਚੱਲਦਾ ਰਹਿੰਦਾ। ਜਿਵੇਂ ਆ ਦੇਖੋ ਇਹਨਾਂ ਨੇ ਕਿਹਾ ਕਿ ਆ ਬੇਬੇ ਜੀ ਪੂਰੇ ਚਿਤਾਮਲੇ ਦੀਆਂ ਖਬਰਾਂ, ਆਲੇ ਦੁਆਲੇ ਦੇ ਹੋਰ ਪਿੰਡਾਂ ਦੀ ਵੀ ਮਿਲ ਜਾਂਦੀ ਖਬਰ ਹੈ।
ਨਾ ਨਾ, ਪਿੰਡ ਪਿੰਡ ਵਿੱਚ ਰਹਿੰਦੀ ਆ, ਪਿੰਡ ਪਿੰਡ ਚ।
ਅੱਛਾ, ਖਬਰਾਂ ਦਾ ਹੁਣ ਸੁਣਦੇ ਹਾਂ ਆਪਾਂ, ਟੈਸਟ ਲੈਣੇ ਇਹਨਾਂ ਤੋਂ ਖਬਰਾਂ ਪੱਕੀਆਂ ਕਿ ਸੱਚੀਆਂ।
ਲੈ
ਅੱਛਾ ਬੇਬੇ ਇਹ ਦੱਸਿਓ, ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਨਾਂ ਦੱਸੋ ਚਿਤਾਮਲੇ ਦੇ ਜੀ। ਹਾਂਜੀ, ਤਾੜੀਆਂ ਮਾਰੋ ਜੀ ਪਹਿਲਾਂ ਜ਼ੋਰ ਦੀ, ਜ਼ੋਰ ਦੀ ਤਾੜੀਆਂ ਮਾਰੋ ਤਾਂ ਦੱਸੋਗੇ।
ਮੈਨੂੰ ਨਹੀਂ ਪਤਾ ਹੈਗਾ, ਇਹ ਤਾਂ ਇਹ ਮਾਰਦੀ ਆ।
ਸੋਚ ਲਓ, ਯਾਦ ਕਰ ਲਓ ਜੀ। ਹਾਂ ਤੁਸੀਂ ਦੱਸ ਦਿਓ ਬੇਬੇ,
ਆਏ ਦਾ ਇਹਦਾ ਨਹੀਂ ਪਤਾ ਹੈਗਾ।
ਹੈਂ,
ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਨਾਂ।
ਪਿੰਡਾਂ ਦੇ ਨਾਂ ਦੱਸ ਦੇ।
ਪਿੰਡ ਇੱਕ
ਦੱਸ ਦੇ ਨਾ।
ਹਾਂ ਹਾਂ,
ਟੰਗਰਾਲੀ ਹੈ, ਇੱਕ ਮਾਨਖੇੜੀ ਹੈ, ਇੱਕ
ਹੂੰ
ਇੱਕ ਚਤਾਮਲੀ ਹੈ।
ਰਣਜੀਤਪੁਰ ਹੈ, ਇੱਕ ਚਤਾਮਲੀ ਹੈ, ਇੱਕ
ਹਾਂ, ਇੱਧਰ ਬੰਮੜਾੜ ਹੈ।
ਹੂੰ ਹੂੰ ਕਹਿੰਦੇ ਸੁਣਦਾ
ਬਮਨਾੜਾ। ਹਾਂ, ਆ ਰਾਗੜਪੁਰ
ਕਾਲੇ ਵਾਲ
ਨਹੀਂ, ਮੈਂ ਕਹਿੰਦਾ ਕਾਇਮ ਬਹੁਤ ਹੈ ਇਹ।
ਹੈ।
ਸੁਣਦੀ, ਸਾਰੀ ਨਹੀਂ ਸੁਣਦੀ ਹੈ।
ਹਾਂ ਠੀਕ ਹੈ। ਮੋਬਾਈਲ ਮੋਬਾਈਲ ਰੱਖਿਆ ਪਿਆ?
ਨਹੀਂ।
ਫੋਨ ਲੈ ਕੇ ਨਹੀਂ ਦਿੰਦੇ?
ਲੈ ਕੇ ਨਹੀਂ ਦਿੰਦੇ ਨਿਆਣੇ ਨਾ
ਆਹ ਦੇਖੋ ਜੀ, ਆਹ ਬੇਬੇ ਕਹਿੰਦੀ ਮੈਂ ਮੋਬਾਈਲ ਲੈਣਾ, ਲੈ ਦਈਏ ਫਿਰ?
ਲੈਣਾ ਹੈ।
ਅੱਛਾ, ਕਿਹੜਾ ਲੈਣਾ? ਟੱਚ?
ਇਹ ਕਹਿੰਦੇ ਅਸੀਂ ਕਰ ਦਿੰਦੇ ਹਾਂ, ਤੈਨੂੰ ਕਿਆ ਲੋੜ ਹੈ ਮੋਬਾਈਲ ਦੀ?
ਅੱਛਾ
ਹਾਂ,
ਸਾਡੇ ਵਾਲੇ ਕਹਿੰਦੇ
ਨਹੀਂ,
ਇਹ ਕਰ ਦਿੰਦੀ ਆ ਪੋਤ ਨੂੰ।
ਕਰ ਲਾ ਗੱਲ।
ਹਾਂ, ਕਰ ਦੇ। ਨਾ ਨਾ, ਠੀਕ ਹੈ, ਠੀਕ ਹੈ, ਪਰਿਵਾਰ ਠੀਕ ਹੈ।
ਅੱਛਾ ਬਹੁਤ ਨੂੰ ਕਰ ਦਿੰਦੀ ਆ। ਹਾਂ ਦੇਖੋ ਜੀ, ਇਹਨਾਂ ਨੇ ਮੋਬਾਈਲ ਨਹੀਂ ਵਰਤਿਆ ਤਾਂ ਹੀ ਇਹ ਇਸ ਸਮੇਂ ਤੱਕ ਇੰਨੇ ਸਿਹਤਯਾਬ ਨੇ। ਇਸ ਗੱਲ ਦੇ ਉੱਤੇ ਵੀ ਕਰਿਓ ਕਮੈਂਟ ਜੀ। ਮੋਬਾਈਲਾਂ ਨੇ ਕਹਿੰਦੇ ਦੁਨੀਆ ਪੱਟ ਲਈ ਜੀ, ਹੈ ਨਾ ਜੀ? ਹੈ ਨਾ ਗੜਬੜ ਕਰਤੀ
ਹਾਂ।
ਹੈਂ, ਬਹੁਤ ਹੀ ਬਹੁਤ ਹੀ ਲੈ ਕਿਆ ਹੋ ਗਿਆ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ।
ਮੋਬਾਈਲਾਂ ਨੇ ਦੁਨੀਆ ਪੱਟਤੀ ਸਾਰੀ। ਹੈਂ, ਕਿਆ ਕਿਆ ਹੋ ਗਿਆ ਖਰਾਬੀ? ਅੱਛਾ, ਵਾਹ ਜੀ ਵਾਹ, ਕਿਤੇ ਕੋਈ ਹੋ ਗਿਆ ਕਿਤੇ। ਤੁਸੀਂ ਤਾਂ ਮੂਹਰੇ ਨੂੰ ਆ ਜਾਓ, ਡਰਦੇ ਤੁਸੀਂ।
ਕੋਈ ਨਾ ਨਾ ਨਾ,
ਆਹ ਦੇਖੋ ਜੀ, ਅੱਗੇ ਇੱਥੇ ਆਓ ਜੀ, ਥੋੜਾ ਜਿਹਾ ਕੈਮਰਾ ਪਾਇਓ ਜੀ। ਆਹ ਦੇਖੋ ਸੱਸ ਨੂੰਹ ਦੀ ਜੋੜੀ, ਔਰ ਤੁਸੀਂ ਦੱਸਣਾ ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਬਾਰ-ਬਾਰ ਪੁੱਛ ਰਹੇ ਜੀ, ਆਪਾਂ ਨੇ ਹਿੰਟ ਨਹੀਂ ਜੀ ਦੇਣਾ। ਲੋਕੀ ਥੱਲੇ ਕਰੂੰਗੇ ਕਮੈਂਟ ਜੀ ਤੇ ਦੱਸੂਗੇ ਸੱਸ ਕੌਣ ਹੈ ਤੇ ਨੂੰਹ ਕੌਣ ਹੈ। ਤੇ ਫੋਨ ਵੀ ਆਣੇ ਤੁਹਾਨੂੰ, ਕਹਿੰਦੇ ਬੇਬੇ ਨਛੱਤਰ ਕੌਰ ਦੇਖੀ ਸੀਗੀ, ਨਾਲੇ ਆ ਦੇਖੋ ਜੀ ਬੇਬੇ ਅਜੈਬ ਕੌਰ ਦੇਖੀ ਸੀਗੀ ਜੀ ਆਪਾਂ ਨੇ। ਹਾਂ ਸੱਚੀ ਗੱਲ ਹੈ, ਇਹ ਕਮਾਲ ਦੀ ਗੱਲ ਹੈ।
ਸਹੀ ਗੱਲ ਹੈ ਭਾਈ, ਠੀਕ ਹੈ ਬੇਟਾ, ਠੀਕ ਹੈ।
ਅੱਛਾ ਬੇਬੇ, ਚਟਣੀ ਚੁਟਣੀ ਵੀ ਕੁੱਟਦੇ ਸੀਗੇ?
ਹੋਰ ਕੀ।
ਕੁੱਟ ਕੇ ਦਿਖਾਓ, ਕਾਹਦੀ ਕਾਹਦੀ ਜੀ?
ਹੁਣ
ਆਹ ਦੋਹੇ ਭੈਣਾਂ ਜੀ, ਹਾਂਜੀ।
ਅੰਬੀਆਂ ਨਹੀਂ ਹੈ।
ਅੱਛਾ।
ਕੁੱਟੀ ਕਾਹਦੀ ਅੰਬੀਆਂ?
ਨਾ, ਬੋਲ ਕੇ ਕੁੱਟ ਦੇਣੀ ਆਪਾਂ, ਗੱਲਾਂ ਗੱਲਾਂ 'ਚ ਕੁੱਟ ਦੇਣੀ ਹੈ। ਹਾਂ ਹਾਂ, ਦੱਸੋ ਕਿਆ?
ਨਾ, ਕੁੱਟਦੇ ਨੇ ਚਟਨੀ ਉਹ ਆ।
ਅੱਛਾ।
ਪੁਦੀਨਾ ਹੀ ਕੁੱਟਣਾ, ਹੋਰ ਕਿਆ ਉੱਤੇ ਕੁੱਟਣਾ?
ਪੁਦੀਨਾ ਕੁੱਟਣਾ ਆਪਾਂ ਨੇ।
ਪੁਦੀਨੇ ਦੀ ਚਟਨੀ ਕਰਦੇ ਹੁੰਦੇ ਸੀ।
ਪਹਿਲਾਂ ਤਾਂ ਵੈਸੇ ਪੁਰਾਣੇ ਟਾਈਮ 'ਚ ਪਾਣੀ ਹੱਥੀਂ ਰੋਟੀ ਖਾ ਲੈਂਦੇ ਸੀ ਚਟਣੀ ਨਾਲੇ।
ਹਾਂ।
ਲੱਸੀ ਦਾ ਗਲਾਸ।
ਜਾਂ ਤਾਂ ਵਧੀਆ ਤੇ ਲੱਸੀ ਨਾਲ ਰੋਟੀ ਖਾ ਲਈ, ਉਹਦੇ ਨਾਲ ਖਾ।
ਹਾਂਜੀ।
ਭਰ ਕੇ, ਉੱਪਰ ਮੱਖਣ ਧਰ ਕੇ।
ਹਾਂ।
ਬਥੇਰੇ ਖਾਧੇ ਬਾਈ, ਬਹੁਤ ਮੈਸਾਂ ਰੱਖੀਆਂ, ਕਿਆ ਅੰਤ ਹੈ।
ਅੱਛਾ।
ਹਾਂ।
ਕਿੰਨੀਆਂ ਕਿੰਨੀਆਂ ਮੈਸਾਂ, 8-10 ਰੱਖੀਆਂ ਹੋਈਆਂ ਸੀ?
ਪੁੱਛ ਲੈ ਮੁੰਡੇ ਨੂੰ, 10-10 ਰੱਖੀਆਂ।
ਇੱਧਰ ਨੂੰ ਆਓ ਜੀ ਤੁਸੀਂ, ਨਾਲ ਸਾਹਮਣੇ ਨੂੰ ਆ ਜਾਓ। ਹਾਂ ਹਾਂ, ਠੀਕ ਹੈ।
ਝੂਠ ਕੀ ਬੋਲਣਾ?
ਹਾਂ ਹਾਂ, ਨਹੀਂ, ਠੀਕ।
ਬਥੇਰੇ ਰੱਖੇ ਭਾਈ ਡੰਗਰ। ਕਹੀਏ।
ਹਾਂਜੀ।
ਤੰਦੂਰੀ ਰੋਟੀਆਂ ਬਹੁਤ ਸਵਾਦ ਹੁੰਦੀਆਂ ਸੀ।
ਅੱਛਾ, ਤੰਦੂਰੀ ਰੋਟੀਆਂ ਇਹ ਬੇਬੇ ਬਣਾ ਲੈਂਦੀਆਂ ਹੁਣ ਵੀ?
ਹਾਂਜੀ।
ਬਣਾ ਲੈਂਦੀਆਂ ਇਹ?
ਨਾ, ਇੱਥੇ ਆ ਕੇ ਤਾਂ ਮੈਂ ਦੇਖਿਆ ਨਹੀਂ ਬਣਾਉਂਦੇ ਸਾਡੇ।
ਅੱਛਾ, ਬਣਾਉਂਦੀਆਂ ਦੇਖੀ, ਉਂਝ ਪਤਾ ਵੀ ਬਣਾਉਂਦੀਆਂ ਹੈ।
ਬਣਾਉਂਦੇ ਤੇ। ਮੇਰੇ ਪਿਓ ਕੇ ਬਣਾਉਂਦੇ ਤੇ ਜੀ ਬਹੁਤ।
ਅੱਛਾ।
ਹਾਂ।
ਲਓ ਜੀ, ਆ ਤੰਦੂਰੀ ਰੋਟੀ ਜਿਨ੍ਹਾਂ ਨੇ ਖਾਣੀ ਆ, ਦੇਖੋ ਸਾਨੂੰ ਤੰਦੂਰੀ ਰੋਟੀ ਦੀ ਗੱਲ ਯਾਦ ਕਰਾਤੀ ਜੀ। ਜਰੂਰ ਕਮੈਂਟ ਕਰਿਓ ਜੀ ਜਿਨ੍ਹਾਂ ਨੇ ਤੰਦੂਰੀ ਰੋਟੀ ਵਿਹੜੇ 'ਚ ਤੰਦੂਰ ਲੱਗਿਆ ਹੁੰਦਾ ਸੀ ਖਾਧੀ ਹੈ ਜੀ। ਹਾਂਜੀ।
ਇਹਨਾਂ ਹੈ ਨਹੀਂ ਵਿੱਚ ਪਾਉਣੇ ਨੇ, ਤੰਦੂਰ ਲਾਉਂਦੇ ਨਹੀਂ, ਰੋਟੀਆਂ ਬਥੇਰੀਆਂ ਲਾਈਆਂ, ਤੰਦੂਰ ਬਥੇਰੇ ਪਾਏ ਆ।
ਅੱਛਾ।
ਇੱਥੇ ਗੱਡੇ ਦੇ ਤੇ ਆ ਖੁੰਝੇ ਚ ਆ ਮੇਰਾ ਘਰ ਇੱਧਰ।
ਅੱਛਾ।
ਹਾਂ, ਜਿਹਨੇ ਆਉਣਾ ਆ ਬੀਬੇ, ਇੱਧਰ ਰੋਟੀਆਂ ਲਾ ਦੇ, ਲਿਆ ਭਾਈ, ਲਾ ਦਿੰਦੀ ਆ। ਇੱਥੇ ਕੱਪੜਾ ਲਪੇਟਣਾ, ਲਾ ਦੇਣੀਆਂ ਫਟਾਫਟ।
ਉਹ ਗੱਲਾਂ ਕਰੀ ਜਾਂਦੀਆਂ ਜੀ, ਸਾਡੀ ਗੱਲ ਨਹੀਂ ਸੁਣਨ ਦਿੰਦੀਆਂ ਜੀ। ਇੱਕ ਮਿੰਟ ਜੀ, ਆਂਦੇ ਤੁਹਾਡੇ ਤੋਂ ਜਦੋਂ ਸਵਾਲ ਪੁੱਛਣਾ ਫਿਰ ਤੁਸੀਂ ਚੁੱਪ ਕਰ ਜਾਣਾ ਜੀ। ਆਹ ਗੱਲ ਤਾਂ ਸੁਣੋ ਧਿਆਨ ਨਾਲ ਜੀ, ਕਿਆ ਕਹਿ ਰਹੇ ਜੀ?
ਭਾਈ, ਬਥੇਰੀਆਂ ਰੋਟੀਆਂ ਲਾਈਆਂ।
ਅੱਛਾ।
ਹਾਂ, ਗੱਠੇ ਪਾ ਕੇ ਮਿੱਠੀਆਂ। ਹਾਂ, ਤੰਦੂਰ ਵਿੱਚ ਫਿਰ ਉਹ ਫੇਰਨਾ ਨੂਣ, ਮਿੱਟੀ ਲੱਗਣੇ ਤੇ ਬਹੁਤ ਰੋਟੀਆਂ ਪਕਾਈਆਂ ਸੀ। ਹਾਂ, ਤੰਦੂਰ।
ਅੱਛਾ, ਹੁਣ ਵੀ
ਹੁਣ ਵੀ ਲਾ ਲੂੰਗੇ, ਹੁਣ ਵੀ ਲਾ ਲੂੰਗੇ।
ਲਾ ਦੂੰਗੇ ਜੀ। ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਆਹ ਦੇਖੋ ਜੀ, ਬੇਬੇ ਕਹਿੰਦੇ ਹੁਣ ਵੀ ਲਾ ਦਾਂਗੇ ਜੀ। ਆਹ ਦੇਖੋ ਜੀ, 100 ਦੇ ਕਰੀਬ।
ਤੰਦੂਰ।
ਹਾਂਜੀ।
ਬਹਾਦਰ ਨੇ।
ਹਾਂਜੀ।
ਹਾਂ, ਮੇਰੇ ਮੁੰਡੇ ਨੇ ਲਿਆਂਦਾ ਤੰਦੂਰ, ਮੈਂ ਤੈਨੂੰ ਲਾ ਕੇ ਦੱਸੂੰਗੀ ਕਿਦਣ, ਚੰਗਾ।
ਇੱਧਰ, ਇੱਧਰ ਦੱਸੋ, ਇੱਧਰ ਕੈਮਰੇ ਤੇ।
ਹਾਂ, ਠੀਕ ਹੈ।
ਲਾ ਕੇ ਦੱਸੂਗੇ?
ਹਾਂ, ਦੱਸੂਗੇ ਭਾਈ।
ਆਹ ਦੇਖੋ ਜੀ, ਬੇਬੇ ਕਾਇਮ ਹੈ ਜੀ, ਕਹਿੰਦੇ ਲਾ ਕੇ ਦੱਸਣਗੇ। ਆਹ ਤੁਹਾਡੇ ਭੈਣ ਜੀ ਨਛੱਤਰ ਕੌਰ ਭੈਣ ਤਾਂ ਕਹਿ ਰਹੇ ਆ, ਹਜੇ ਅਸੀਂ ਦੱਸਣਾ ਨਹੀਂ ਸੱਸ ਕੌਣ ਹੈ ਤੇ ਨੂੰਹ ਕੌਣ ਹੈ। ਇੱਕ ਵੀਡੀਓ ਹੋਰ ਬਣਾਵਾਂਗੇ, ਉਹਦੇ 'ਚ ਜਵਾਬ ਦੱਸਾਂਗੇ ਵੀ ਕੌਣ ਸੱਸ ਹੈ ਤੇ ਕੌਣ ਨੂੰਹ ਹੈ ਜੀ। ਕਰਿਓ ਜੀ ਕਮੈਂਟ ਜੀ। ਅੱਜ ਤੱਕ ਕਮਾਲ ਹੋ ਗਿਆ, ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ।
ਹਾਂ।
ਠੀਕ ਹੈ ਕੰਮ?
ਠੀਕ ਹੈ।
ਹੈਂ, ਆਸ਼ੀਰਵਾਦ ਦੇ ਦਿਓ ਫਿਰ ਸਾਨੂੰ, ਇੱਥੇ ਦੇ ਦਿਓ ਆਸ਼ੀਰਵਾਦ। ਹਾਂ, ਲਓ ਜੀ, ਜਿੱਥੇ ਬਜ਼ੁਰਗਾਂ ਦਾ ਆਸ਼ੀਰਵਾਦ ਮਿਲ ਜਾਂਦਾ ਨਾ ਜੀ, ਜਿੱਥੇ, ਹਾਂ, ਦੇਖੋ ਜੀ, ਜਿੱਥੇ
ਹਾਂ, ਸਾਡੇ ਬੇਟੇ ਵਰਗੇ ਆ ਤੁਸੀਂ।
ਬਿਲਕੁਲ ਜੀ, ਪੁੱਤਰ ਹੈ ਜੀ ਅਸੀਂ, ਵਰਗੇ ਨਹੀਂ ਹੈ, ਹੈ ਹੀ ਪੁੱਤਰ ਹੈ ਅਸੀਂ ਤੁਹਾਡੇ, ਬੱਚੇ ਹੈ ਜੀ ਤੁਹਾਡੇ ਅਸੀਂ।
ਭਾਈ, ਪੁੱਤਰ ਹੈ।
ਹਾਂ, ਬਿਲਕੁਲ ਜੀ, ਪੁੱਤਰ ਹੀ ਅਸੀਂ।
ਪੁੱਤਰ ਹੈ ਨਾ।
ਪੋਤਰੇ ਦੋਤਰੇ ਆ, ਬਹੁਤ ਛੋਟੇ ਅਸੀਂ ਤੁਹਾਡੇ ਤੋਂ।
ਨਾ ਭਾਈ, ਪੁੱਤਰ।
ਲਓ ਜੀ, ਆਹ ਦੇਖੋ ਜੀ, ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਪਿੰਡ ਚਤਾਮਲੇ ਦੇ ਵਿੱਚੋਂ ਅਸੀਂ ਸ਼ੂਟ ਕੀਤਾ ਹੈ ਤੇ ਆਹ ਬੇਬੇ ਅਜੈਬ ਕੌਰ ਹੈ ਤੇ ਬੇਬੇ ਨਛੱਤਰ ਕੌਰ। ਤੁਸੀਂ ਦੱਸਣਾ ਸੱਸ ਕੌਣ ਤੇ ਨੂੰਹ ਕੌਣ ਜੀ। ਆਹ ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਰਿਸ਼ਤੇ ਹੁੰਦੇ ਸੀ, ਇਸ ਤਰ੍ਹਾਂ ਸਿਹਤਯਾਬੀ ਹੁੰਦੀ ਸੀ ਔਰ ਅੱਜ ਦੇ ਸਮੇਂ 'ਚ ਸਿਹਤਯਾਬੀ ਨਹੀਂ ਰਹੀ।
ਤੁਸੀਂ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਖਾਣ ਪੀਣ ਜਾਂ ਹੋਰ ਕਿਹੜੀਆਂ ਚੀਜ਼ਾਂ ਨੇ ਸਾਡੇ ਲੋਕਾਂ ਦੀ, ਪੰਜਾਬੀਆਂ ਦੀ ਸਿਹਤ ਨੂੰ ਜਿਹੜਾ ਅਸਰ ਕੀਤਾ ਹੈ, ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਇੱਕ ਵਾਰੀ ਸਾਰਿਆਂ ਤੇ ਪਾ ਦਿਓ ਜੀ ਕੈਮਰਾ ਜੀ। ਪਿੰਡ ਚਤਾਮਲੇ ਦੇ ਵਿੱਚ ਦੁਬਾਰਾ ਆਏ ਹਾਂ ਜੀ ਅਸੀਂ। ਪਹਿਲਾਂ ਵੀ ਇੱਕ ਦੋ ਵੀਡੀਓਜ਼ ਇਸ ਪਿੰਡ ਦੇ ਅਸੀਂ ਸ਼ੂਟ ਕਰ ਚੁੱਕੇ ਹਾਂ ਜੀ, ਤੇ ਅੱਜ ਦਾ ਵੀਡੀਓ ਬੜਾ ਖਾਸ, ਬੜਾ ਅਹਿਮ ਲੱਗਿਆ ਜੀ ਸਾਨੂੰ। ਹਾਸਾ ਠੱਠਾ ਵੀ ਹੋ ਗਿਆ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬੋਲ ਦਿਓ, ਸ਼ੇਅਰ ਕਰ ਦਿਓ।
ਅੱਛਾ, ਅੱਛਾ।
ਬੋਲ ਦਿਓ, ਸ਼ੇਅਰ ਕਰ ਦਿਓ।
ਅੱਛਾ।
ਕਹਿ ਦਿਓ।
ਕਹਿ ਦੋ ਸ਼ੇਅਰ।
ਬਹੁਤ ਸ਼ੇਅਰ ਕਰ ਦਿਓ।
ਹਾਂ, ਕਰ ਦਿਓ ਜੀ, ਹੁਣ ਤਾਂ ਕਰ ਦਿਓ ਸ਼ੇਅਰ ਜੀ। ਦੇਖੋ ਬੇਬੇ, ਹਾਂ, ਕਹਿ ਦਿਓ ਤੁਸੀਂ ਵੀ।
ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਹੁਣ ਆਪਾਂ ਹੋਰ ਵੀ ਗੱਲਾਂ ਕਰਨੀਆਂ ਹਜੇ ਅੰਦਰ, ਇੱਕ ਦੋ ਵੀਡੀਓ ਹੋਰ ਬਣਾਣੇ, ਬੈਠ ਕੇ, ਮੰਜੇ ਤੇ ਬੈਠ ਕੇ ਬਣਾਣੇ, ਆਰਾਮ ਨਾਲ ਗੱਲਾਂ ਕਰਨੀਆਂ।
ਚੱਲ ਕੋਈ ਨੀ।
ਠੀਕ ਹੈ, ਨਾਲੇ ਫਿਰ ਚਾਹ ਪਾਣੀ ਪੀਵਾਂਗੇ ਆਪਾਂ।
ਅੱਛਾ।
ਠੀਕ ਹੈ, ਪਿਲਾ ਦੂੰਗੇ?
ਪਿਲਾ ਦੂੰਗੇ।
ਪੱਕਾ?
ਪੱਕਾ।
ਕੋਈ ਗੱਲ ਹੈ?